ਪੈਸਾ ਇਕੱਠਾ ਕਰਕੇ ਆਪਾਂ ਕੋਈ ਜੀਵਨ ਦੇ ਵਿੱਚ ਸੁੱਖ ਦਾ ਜਾਂ ਆਨੰਦ, ਸੁੱਖ ਆਨੰਦ ਜਿਹੜਾ ਉਹ ਹਾਸਲ ਕਰ ਲਵਾਂਗੇ। ਦੋਸਤੋ, ਜੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿਹੜਾ ਅਸੀਂ ਸੋਚਦੇ ਹਾਂ ਵੀ ਸ਼ਾਇਦ ਅਸੀਂ ਧਨ ਦੌਲਤ ਇਕੱਠੀ ਕਰਕੇ ਉਹਨਾਂ ਦੇ ਲਈ ਸੁੱਖ ਆਰਾਮ ਦੇ ਸਾਧਨ ਪੈਦਾ ਕਰ ਦਾਂਗੇ, ਤਾਂ ਇਹ ਸਾਡੀ ਇੱਕ ਗਲਤ ਫਹਿਮੀ।
ਜੀ ਬਿਲਕੁਲ, ਹਰੇਕ ਦੇਖੋ ਹਰੇਕ ਸਾਲ ਜਿਵੇਂ ਅਪ੍ਰੈਲ ਮਹੀਨਾ ਆਉਂਦਾ, ਸਰਕਾਰ ਨੇ ਹਰੇਕ ਸਾਲ ਫੰਡ ਆਉਂਦੇ ਰਹਿੰਦੇ ਨੇ, ਰੈਗੂਲਰ ਆਉਂਦੇ ਨੇ ਫੰਡ। ਠੀਕ ਹੈ, ਮੈਂ ਇੱਕ ਤੁਹਾਨੂੰ ਛੋਟੀ ਜਿਹੀ ਹੋਰ ਗੱਲ ਕਹਿਣਾ ਵੀ ਵੱਡੀ ਨੌਕਰੀ ਕਰਨ ਨਾਲੋਂ ਤੁਸੀਂ ਆਪਣਾ ਛੋਟਾ ਰੁਜ਼ਗਾਰ, ਤੁਸੀਂ ਉਹਦੇ ਮਾਲਕ ਹੋ।
ਹੂੰ
ਉਹ ਰੁਜ਼ਗਾਰ ਅੱਜ ਤੁਸੀਂ ਅੱਜ ਕਰ ਲਓ ਮੰਥਲੀ, ਮੈਂ ਕਹਿੰਦਾ ਹਜ਼ਾਰ ਦੋ ਹਜ਼ਾਰ ਹੀ ਕਮਾਉਂਦੇ ਹੋ, ਉਹ ਦੋ ਹਜ਼ਾਰ ਕਦੋਂ ਵੀਹ ਹਜ਼ਾਰ ਹੋਣਾ, ਕਦੋਂ ਦੋ ਲੱਖ ਹੋਣਾ, ਇਹ ਤੁਹਾਡੀ ਮਿਹਨਤ 'ਤੇ ਡਿਪੈਂਡ ਕਰਦਾ।
ਹੂੰ JUG NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਮੇਰੇ ਵੱਲੋਂ ਜਗਦੀਪ ਸਿੰਘ ਕੈਂਥ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਜਿਹੜਾ ਅੱਜ ਦਾ ਅਜੋਕਾ ਸਮਾਂ, ਜਿਵੇਂ ਆਪਾਂ ਦੇਖ ਰਹੇ ਹਾਂ america ਦੇ ਵਿੱਚ ਲੋਕ ਜਾ ਰਹੇ ਨੇ, ਬਹੁਤ ਹੀ ਜ਼ਿਆਦਾ ਖਰਚਾ ਕਰਕੇ ਚਾਲੀ ਚਾਲੀ ਲੱਖ ਰੁਪਈਆ, ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਜਾ ਰਹੇ ਨੇ, ਡੋਂਕੀ ਲਗਾ ਰਹੇ ਨੇ, ਸਰਹੱਦਾਂ ਪਾਰ ਕਰ ਰਹੇ ਨੇ, ਆਪਣੇ ਆਪ ਨੂੰ ਰਿਸਕ ਦੇ ਵਿੱਚ ਲੈ ਕੇ ਚੱਲਦੇ ਨੇ, ਤੇ ਲੇਕਿਨ ਉਹ ਇੱਥੇ ਜਿਹੜਾ ਇੰਡੀਆ ਦੇ ਵਿੱਚ ਕੰਮ ਨਹੀਂ ਕਰਦੇ। ਤਾਂ ਉਹ ਇੱਕ ਤਰਾਸਦੀ ਕਹਿ ਲਓ ਵੀ ਸਾਡੀ ਤਰਾਸਦੀ ਹੈ ਜਾਂ ਸਾਡੀ ਮੰਦ ਬੁੱਧੀ ਹੈ ਕਿ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਸ਼ਾਇਦ ਬਹੁਤ ਸਾਰਾ ਪੈਸਾ ਇਕੱਠਾ ਕਰਕੇ ਆਪਾਂ ਕੋਈ ਜੀਵਨ ਦੇ ਵਿੱਚ ਸੁੱਖ ਦਾ ਜਾਂ ਆਨੰਦ, ਸੁੱਖ ਆਨੰਦ ਜਿਹੜਾ ਉਹ ਹਾਸਲ ਕਰ ਲਵਾਂਗੇ। ਦੋਸਤ, ਪੀੜ੍ਹੀਆਂ ਵਾਸਤੇ ਜਿਹੜਾ ਅਸੀਂ ਸੋਚਦੇ ਹਾਂ ਵੀ ਸ਼ਾਇਦ ਅਸੀਂ ਧਨ ਦੌਲਤ ਇਕੱਠੀ ਕਰਕੇ ਉਹਨਾਂ ਦੇ ਲਈ ਸੁੱਖ ਆਰਾਮ ਦੇ ਸਾਧਨ ਪੈਦਾ ਕਰ ਦਾਂਗੇ, ਤਾਂ ਇਹ ਸਾਡੀ ਇੱਕ ਗਲਤ ਫਹਿਮੀ ਹੈ। ਸੋ ਇਸ ਕਰਕੇ ਸਾਨੂੰ ਦੂਰ ਜਾਣ ਦੀ ਲੋੜ ਨਹੀਂ, ਅਸੀਂ ਕੁਛ ਕੁ ਪੈਸਿਆਂ ਦੇ ਨਾਲ ਆਪਣੇ ਭਾਰਤ ਦੇ ਵਿੱਚ ਵੀ ਰਹਿ ਕੇ, punjab ਦੇ ਵਿੱਚ ਰਹਿ ਕੇ, ਆਪਣੇ ਇਲਾਕੇ ਦੇ ਵਿੱਚ ਰਹਿ ਕੇ ਬਹੁਤ ਸਾਰੇ ਰੋਜ਼ਗਾਰ ਜਿਹੜੇ ਹਾਸਲ ਕਰ ਸਕਦੇ ਹਾਂ। ਇਸ ਵਿਸ਼ੇ ਦੇ ਉੱਤੇ ਅੱਜ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਮੇਰੇ ਨਾਲ ਰੈਫਰੀਜਰੇਟਰ ਏਅਰ ਕੰਡੀਸ਼ਨਰ ਐਸੋਸੀਏਸ਼ਨ ਦੇ ਲੁਧਿਆਣੇ ਦੇ ਪ੍ਰਧਾਨ ਸਰਦਾਰ ਸੰਤੋਖ ਸਿੰਘ ਜੀ ਬੋਪਾਰਾਏ ਪਹੁੰਚੇ ਨੇ। ਸਵਾਗਤ ਹੈ ਸਰਦਾਰ ਸੰਤੋਖ ਸਿੰਘ ਜੀ ਤੁਹਾਡਾ।
ਸਾਡਾ ਜੀ ਤੁਹਾਡੇ ਸਾਰੇ JUG NEWS ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸੋ ਸੰਤੋਖ ਸਿੰਘ ਜੀ, ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਵੀ ਸਾਰੇ ਬਾਹਰ ਨੂੰ ਭੱਜ ਰਹੇ ਨੇ, ਇਹ ਸਵੈ ਰੋਜ਼ਗਾਰ ਹੁੰਦਾ ਕੀ ਹੈ? ਪਹਿਲਾਂ ਆਪਾਂ ਇਹਦੇ ਤੇ ਇਸੇ ਵਿਸ਼ੇ ਨੂੰ ਫੜ ਲੈਂਦੇ ਹਾਂ ਕਿ ਸਵੈ ਰੋਜ਼ਗਾਰ ਕੀ ਚੀਜ਼ ਹੁੰਦੀ ਹੈ।
ਸਰ, ਸਵੈ ਰੁਜ਼ਗਾਰ ਦਾ ਮਤਲਬ ਹੁੰਦਾ ਤੁਹਾਡਾ ਖੁਦ ਦਾ ਆਪ ਦਾ ਬਿਜ਼ਨਸ ਕਰਨਾ।
ਹੂੰ
ਬਿਜ਼ਨਸ ਛੋਟਾ ਵੀ ਹੋ ਸਕਦਾ, ਬਿਜ਼ਨਸ ਵੱਡਾ ਵੀ ਹੋ ਸਕਦਾ। ਛੋਟਾ ਬਿਜ਼ਨਸ ਹੀ ਵੱਡਾ ਹੁੰਦਾ ਵਾ। ਅਤੇ ਸਵੈ ਰੁਜ਼ਗਾਰ ਤੁਸੀਂ ਖੁਦ ਕੰਮ ਕਰਨਾ, ਉਹਨੂੰ ਸਵੈ ਰੁਜ਼ਗਾਰ ਕਹਿੰਦੇ ਆ ਜੀ। ਜਿਹੜਾ ਤੁਸੀਂ ਸੈਲਫ ਚਾਹੇ ਸੈਲਫ ਕਰਨਾ, ਉਹਨੂੰ ਸਵੈ ਰੁਜ਼ਗਾਰ ਕਿਹਾ ਜਾਂਦਾ। ਜੇ ਖੁਦ ਆਪਦਾ ਤੁਸੀਂ ਬਿਜ਼ਨਸ ਕਰਨਾ, ਛੋਟਾ ਵੱਡਾ ਬਿਜ਼ਨਸ ਨਹੀਂ ਮੈਟਰ ਰੱਖਦਾ, ਬਿਜ਼ਨਸ ਬਿਜ਼ਨਸ ਹੁੰਦਾ।
ਤੁਹਾਡੇ ਕਹਿਣ ਦਾ ਮਤਲਬ ਜਿਹੜਾ ਰੋਜ਼ਗਾਰ ਹੈ ਜਦੋਂ ਉਹ ਕਿਸੇ ਉੱਤੇ ਡਿਪੈਂਡ ਨਹੀਂ ਰਹਿੰਦਾ, ਜਿਵੇਂ ਆਪਾਂ ਇਹ ਕਹਿ ਲਓ ਵੀ ਜਦੋਂ ਕਿਸੇ ਦੇ ਨੌਕਰੀ ਕਰਦੇ ਹਾਂ ਤਾਂ ਸਾਨੂੰ ਪੈਸੇ ਮਿਲਣਗੇ ਤਾਂ ਘਰੇ ਆਪਣੀ ਕਿਚਨ ਦੇ ਵਿੱਚ ਸਮਾਨ ਆਊਗਾ।
ਹੂੰ ਨਾ ਉਹ ਹਾਂ
ਜੇ ਸਾਨੂੰ ਪੈਸੇ ਨਹੀਂ ਮਿਲਦੇ, ਅਸੀਂ ਕੰਮ ਵੀ ਕਰਦੇ ਹਾਂ, ਪੈਸੇ ਨਹੀਂ ਮਿਲਦੇ ਤਾਂ ਸਾਡੀ ਕਿਚਨ ਦੇ ਵਿੱਚ ਸਮਾਨ ਨਹੀਂ ਆਉਂਦਾ। ਅੱਛਾ, ਕੀ ਕਰਨਾ ਚਾਹੀਦਾ ਨੌਜਵਾਨਾਂ ਨੂੰ ਸਵੈ ਰੁਜ਼ਗਾਰ ਵਾਸਤੇ, ਕਰਨਾ ਕੀ ਚਾਹੀਦਾ?
ਸਵੈ ਰੁਜ਼ਗਾਰ ਵਾਸਤੇ ਜਿਹੜੇ ਇੱਕ ਇੰਡਸਟਰੀ ਕਾਰਪੋਰੇਸ਼ਨ ਬਣੀ ਆ, ਉਹਦੇ ਵਿੱਚ ਗੌਰਮੈਂਟ ਦੀ ਜਿਹੜੀ ਪਾਲਿਸੀ ਜੀ ਹੁੰਦੀਆਂ ਨੇ, ਵੱਖ ਵੱਖ ਤਰ੍ਹਾਂ ਦੱਸੀਆਂ ਜਾਂਦੀਆਂ। ਹੁਣ ਇੱਕ ਬਹੁਤ ਸੁਨਹਿਰੀ ਮੌਕਾ ਆ ਰਿਹਾ ਅੰਬੇਦਕਰ ਭਵਨ ਮੁੱਲਾਪੁਰ ਦੇ ਵਿੱਚ ਅਠਾਈ ਤਰੀਕ ਨੂੰ ਇੱਕ ਸਵੈ ਰੁਜ਼ਗਾਰ ਯੋਜਨਾ ਸ਼ੁੱਕਰਵਾਰ ਨੂੰ ਲੱਗ ਰਹੀ ਆ। ਸਾਰੇ ਜਿੰਨੇ ਕਿਸੇ ਵੀ ਕੋਈ ਟੈਕਨੀਕਲ ਆ, ਕੋਈ ਨਾਨ ਟੈਕਨੀਕਲ ਆ, ਕੋਈ ਗ੍ਰੈਜੂਏਸ਼ਨ ਕੀਤੀ ਆ, ਕੋਈ ਖੇਤੀ ਨਾਲ ਸੰਬੰਧਿਤ ਆ, ਹਰ ਵਰਗ ਨੂੰ ਉੱਥੇ ਜਾਣਾ ਚਾਹੀਦਾ। ਉੱਥੇ ਮੌਕੇ 'ਤੇ ਅਫਸਰ, ਕਿ ਸੁਨਹਿਰੀ ਮੌਕਾ ਆਮ ਤੌਰ 'ਤੇ ਦਫ਼ਤਰਾਂ ਦੇ ਵਿੱਚ ਕਈ ਅਪਰੋਚ ਨਹੀਂ ਕਰ ਪਾਉਂਦੇ ਹੈਗੇ, ਉੱਥੇ ਅਪਰੋਚੇਬਲ ਵੀ ਹੈਗਾ।
ਹੂੰ
ਅਫਸਰ ਖੁਦ ਬੈਠਣਗੇ, ਡਾਇਰੈਕਟਰ ਸਾਹਿਬ ਸਾਰੇ ਜਿੰਨੇ ਉਹਦਾ ਸੰਬੰਧਿਤ ਮਹਿਕਮੇ ਆਉਣਗੇ, ਉਹ ਦੱਸਣਗੇ ਕਿਸ ਤਰ੍ਹਾਂ ਤੁਸੀਂ ਤੁਸੀਂ ਆਪਦਾ ਪ੍ਰੋਜੈਕਟ ਲੈ ਕੇ ਜਾਣਾ, ਤੁਸੀਂ ਦੱਸਣਾ ਮੈਨੂੰ ਆਹ ਕੰਮ ਕਰਦਾ ਵਾਂ, ਤੁਹਾਨੂੰ ਕਿੰਨੀ ਪੈਸੇ ਦੀ ਲੋੜ ਆ, ਕੀ ਆ, ਉਹ ਤੁਹਾਨੂੰ ਵੱਖ-ਵੱਖ ਸਕੀਮਾਂ ਦੇ ਅਧੀਨ ਦੱਸਣਗੇ ਕਿਸ ਤਰ੍ਹਾਂ ਸਰਕਾਰ ਤੁਹਾਨੂੰ ਸਵੈ ਰੁਜ਼ਗਾਰ, ਕਿਉਂਕਿ ਸਰਕਾਰ ਪੂਰੇ ਪਾਲਿਸੀ ਬਹੁਤ ਹੁੰਦੀਆਂ ਨੇ, ਪਾਲਿਸੀ ਨੂੰ ਅਡਾਪਟ ਕਰਨ ਦਾ ਕਈ ਵਾਰੀ ਆਪਾਂ ਨੂੰ ਨਹੀਂ ਮੌਕਾ ਮਿਲਦਾ ਜਾਂ ਆਪਣੀ ਅਪਰੋਚ ਨਹੀਂ ਹੁੰਦੀ ਹੈਗੀ ਜਾਂ ਅਪਰੋਚ ਨਹੀਂ ਕਰ ਪਾਉਂਦੇ ਹੈਗੇ।
ਹੂੰ
ਹੁਣ ਇੱਕ ਬਹੁਤ ਆਪਾਂ ਨੂੰ ਸੁਨਹਿਰੀ ਮੌਕਾ ਮਿਲਿਆ ਜਿਹੜਾ ਮੁੱਲਾਪੁਰ ਦੇ ਵਿੱਚ ਜਾਗਰੂਕਤਾ ਸਵੈ ਰੁਜ਼ਗਾਰ ਜਦੋਂ ਤੱਕ ਸੈਮੀਨਾਰ ਹੋ ਰਿਹਾ, ਉਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਆਪਣੀ ਸਕਿੱਲ ਦੇ ਵਿੱਚ ਕੀ ਆਪਾਂ ਕੀ ਕਰ ਸਕਦੇ ਹਾਂ ਉਹ ਦੱਸਣਾ ਚਾਹੀਦਾ। ਫਿਰ ਉਹ ਆਪਾਂ ਨੂੰ ਦੱਸਣਗੇ ਤੁਹਾਨੂੰ ਕਿੰਨਾ ਪੈਸਾ, ਕੀ ਹਿਸਾਬ ਦਾ, ਉਹ ਜਿਹੜੇ ਵੀ ਗਾਈਡ ਹੋਊਗਾ ਮੌਕੇ 'ਤੇ ਸਵਾਲ ਜਵਾਬ ਹੋਊਗੇ, ਤੁਹਾਨੂੰ ਉਸ ਅਫਸਰ ਸਾਰੇ ਕਲੀਅਰ ਕਰ ਦੇਣਗੇ ਜੀ।
ਅੱਛਾ, ਇਹਦੇ ਵਿੱਚ ਜਿਹੜਾ ਸਵੈ ਰੁਜ਼ਗਾਰ ਦੀ ਆਪਾਂ ਗੱਲ ਕਰੀਏ, ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਣਾ ਕੰਮ ਸ਼ੁਰੂ ਕਰਨਾ, ਇਹ ਜਿਹੜੀਆਂ ਸਕਿਲਡ ਹੁੰਦੀਆਂ ਨੇ ਇਹ ਨਾ ਇਹ ਜਿਵੇਂ ਕਹਿ ਲਓ ਵੀ ਸਰਕਾਰ ਦੀਆਂ ਸਕੀਮਾਂ ਕੋਈ ਹੋਣਗੀਆਂ, ਜਿਵੇਂ ਉਹਦੇ ਤੇ ਲੋਨ ਪ੍ਰੋਵਾਈਡ ਕਰਵਾਉਂਦੇ ਨੇ, ਤਾਂ ਇਹਦੇ ਵਾਸਤੇ ਇਹ ਜ਼ਰੂਰੀ ਹੁੰਦਾ ਵੀ ਉਹਨੇ ਕੋਈ I T I ਜਾਂ ਡਿਪਲੋਮਾ ਕੀਤਾ ਹੋਵੇ ਜਾਂ ਉਹਨੂੰ ਨੌਲੇਜ ਹੋਵੇ ਤਾਂ ਵੀ ਇਹਨਾਂ ਨੂੰ ਫੈਸਿਲਿਟੀ ਮਿਲ ਸਕਦੀ ਹੈ?
ਹੂੰ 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 ਦੇਖੋ ਜੀ, I T I ਕੀਤੀ ਹੋਵੇ ਤਾਂ ਗੋਲਡਨ ਬੈਟਰ ਵਧੀਆ, ਲੇਕਿਨ ਫਿਰ ਵੀ ਜੇ ਉਹਨੂੰ ਵੈਸੇ ਵੀ ਟੈਕਨੀਕਲ ਕੋਈ ਉਹਨੂੰ ਕੰਮ ਆਉਂਦਾ ਹੋਵੇ ਤਾਂ ਵੀ ਗੌਰਮੈਂਟ ਸਹਾਇਤਾ ਦਿੰਦੀ ਆ ਟਾਈਮ ਟਾਈਮ 'ਤੇ। ਐਸ ਸੀ ਐਸ ਟੀ ਲਈ ਸਹੂਲਤ ਹੈ ਇਹਦੇ ਵਿੱਚ, ਉਹਦੇ ਵਿੱਚ ਤੁਹਾਨੂੰ ਮੌਕਾ ਮਿਲੂਗਾ, ਤੁਸੀਂ ਲੋਨ ਮਿਲੇਗਾ, ਘੱਟ ਮਿਕਦਾਰ 'ਤੇ ਹੁੰਦੀ ਹੈ। ਜੇ ਆਪਾਂ ਫਰਜ਼ ਕਰ ਲਓ ਕੋਈ ਮੈਂ ਇੱਕ ਫੋਰ ਐਗਜ਼ਾਮਪਲ ਲੈ ਲਈਏ, ਕੋਈ ਦਸ ਵੀਹ ਹਜ਼ਾਰ ਦਾ ਆਪਾਂ ਰੁਜ਼ਗਾਰ ਸ਼ੁਰੂ ਕਰਨ ਵਾਸਤੇ ਕੋਈ ਲਾਉਣਾ ਹੋਵੇ ਅਤੇ ਆਪਾਂ ਲੋਕਲ ਕਿਸੇ ਬੰਦੇ ਤੋਂ ਪੈਸੇ ਲੈ ਲਈਏ ਤਾਂ ਉਹ ਤਾਂ ਤੁਹਾਨੂੰ ਪਤਾ ਉਹ ਆਪਣੇ ਹਿਸਾਬ ਨਾਲ ਜੋ ਵੀ ਲੈਣ ਦੇਣ ਕਰਦਾ ਹੈ, ਕਿ ਆਪਾਂ ਕਈ ਵਾਰੀ ਦੇਣ 'ਚ ਅਸਮਰੱਥ ਹੋ ਜਾਂਦੇ ਹਾਂ ਅਤੇ ਆਪਾਂ ਉਸ ਕਰਕੇ ਇੱਦਾਂ ਲੱਗਦਾ ਵਾ ਵੀ ਮੈਂ ਤਾਂ ਜਾਣ ਕੇ ਇਹ ਬਹੁਤ ਵੱਡੀ ਮੁਸੀਬਤ ਮੁੱਲ ਲੈ ਲਈ।
ਹੂੰ
ਇਸ ਕਰਕੇ ਮੇਰੀ ਤਾਂ ਸਾਰਿਆਂ ਨੂੰ ਜਿੰਨੇ ਬੇਰੁਜ਼ਗਾਰ ਹੈਗੇ ਉਹਨੂੰ ਮੈਂ ਫਿਰ ਦੁਬਾਰਾ ਆਪਣੇ ਤੁਹਾਡੇ ਮਾਧਿਅਮ ਰਾਹੀਂ, jug news ਰਾਹੀਂ ਵੀ ਬੇਨਤੀ ਕਰਦਾ ਉਹਨੂੰ ਜ਼ਰੂਰ ਸਵੈ ਰੁਜ਼ਗਾਰ ਦੇ ਵਿੱਚ ਜਾਣਾ ਚਾਹੀਦਾ ਅਤੇ ਆਪਣੇ ਉੱਥੇ ਤੁਹਾਨੂੰ ਹੋਰ ਵੀ ਨੌਲੇਜ ਮਿਲੇਗੀ, ਜਿੰਨੀ ਤੁਹਾਡੀ ਨੌਲੇਜ ਇਕੱਠੀ ਕਰਦੇ ਉਹ ਮਿਲੇਗੀ ਔਰ ਤੁਹਾਨੂੰ ਹਰ ਇਕੱਲੀ ਇਕੱਲੀ ਗੱਲ ਬਰੀਕੀ ਨਾਲ ਸਮਝਾਈ ਜਾਏਗੀ। ਐਸ ਟੀ ਐਸ ਟੀ ਵਰਗ ਲਈ ਸਪੈਸ਼ਲ ਹੈ, ਬਾਕੀ ਹਰੇਕ ਵੀ ਜਾ ਸਕਦਾ ਉੱਥੇ। ਇਹ ਕੋਈ
ਅੱਛਾ, ਜਿਵੇਂ ਧੰਦੇ ਆਪਾਂ ਗੱਲ ਕਰੀਏ, ਜਿਹੜੇ ਸਵੈ ਰੁਜ਼ਗਾਰ ਦੇ ਧੰਦੇ ਨੇ, ਕੰਮ ਨੇ, ਉਹ ਕਿਹੋ ਜਿਹੇ ਕਿ ਜਿਵੇਂ ਕਰਿਆਨਾ ਸਟੋਰ ਕਿਸੇ ਨੇ ਖੋਲ੍ਹਣਾ, ਉਹਦੇ ਵਿੱਚ ਉਹ ਵੀ ਉਹਦੇ ਵਿੱਚ ਆ ਜਾਂਦਾ, ਮਨਿਆਰੀ ਖੋਲ੍ਹਣੀ ਆ, ਕਰਿਆਨਾ ਖੋਲ੍ਹਣਾ ਜਾਂ ਜਿਵੇਂ ਵੈਲਡਿੰਗ ਦਾ ਕੰਮ ਖੋਲ੍ਹਣਾ, ਇਹ ਕਿੱਦਾਂ ਕਿੱਦਾਂ ਦੇ ਧੰਦੇ ਜੇ ਆ ਜਾਂਦੇ?
ਜੀ ਜੀ ਨਹੀਂ, ਸਵੈ ਰੁਜ਼ਗਾਰ ਸਾਰਾ ਕੁਛ ਆਉਂਦਾ ਜੀ। ਕਰਿਆਨਾ ਤੁਸੀਂ ਕਰਨਾ, ਤੁਸੀਂ ਉਹ ਵੀ ਸਵੈ ਰੁਜ਼ਗਾਰ ਤੋਂ ਤੁਸੀਂ ਤੁਸੀਂ ਖੁਦ ਜੇ ਰੁਜ਼ਗਾਰ ਸਟਾਰਟ ਕਰਨਾ, ਜਿਵੇਂ ਕੋਈ ਬਿਲਡਿੰਗ ਦਾ ਕੰਮ ਕਰਨਾ, ਜਿਵੇਂ ਸਾਡੇ ਏਅਰ ਕੰਡੀਸ਼ਨਰ ਦੇ ਨਾਲ ਸੰਬੰਧਿਤ ਲਾ ਲਓ ਜੀ, ਇੱਕ ਟੈਕਨੀਕਲ ਆ ਜਾਂਦਾ, ਟੈਕਨੀਕਲ ਦੀ ਬੈਕ ਵੱਖਰੀ ਸਲੈਬ ਆ, ਤੇ ਜੇ ਤੁਸੀਂ ਇਹ ਦੂਆ ਸੇਲ ਵਾਲਾ ਸਿਸਟਮ ਕਰਨਾ, ਜਿਵੇਂ ਜਨਰਲ ਸਟੋਰ ਖੋਲ੍ਹਣਾ ਹੋਵੇ, ਕਰਿਆਨਾ ਖੋਲ੍ਹਣਾ, ਉਹਦੇ ਬਾਰੇ ਗੌਰਮੈਂਟ ਦੀਆਂ ਸਹੂਲਤਾਂ, ਵੱਖ ਵੱਖ ਸਹੂਲਤਾਂ ਸਾਰੀਆਂ ਉੱਤੇ ਕਲੀਅਰ ਕਰ ਦਿੱਤੀਆਂ ਜਾਣਗੀਆਂ।
ਇਹਦਾ ਮਤਲਬ ਇਹ ਹੈ ਕਿ ਜਿੰਨੇ ਵੀ ਬੇਰੁਜ਼ਗਾਰ ਨੇ, ਚਾਹੇ ਉਹ ਪੜ੍ਹੇ ਲਿਖੇ ਨੇ ਜਾਂ ਅਨਪੜ੍ਹ ਨੇ, ਜਾਂ ਉਹਨਾਂ ਨੂੰ ਕੋਈ ਟੈਕਨੀਕਲ ਨੌਲੇਜ ਹੈ ਜਾਂ ਨਹੀਂ ਹੈ, ਮੈਂ ਇਹ ਕਹੂੰਗਾ ਵੀ ਜਿਹੜੇ ਯੂਥ ਯੂਥ ਨੇ, ਉਹ ਕੁਝ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਲਈ ਜਿਹੜਾ ਇਹ ਇੱਕ ਸੁਨਹਿਰੀ ਮੌਕਾ ਜਿਹੜਾ ਇਹ ਅਠਾਈ ਫਰਵਰੀ ਨੂੰ ਜਿਹੜਾ ਕੈਂਪ ਲੱਗ ਰਿਹਾ, ਇੱਕ ਉਪਰਾਲਾ ਸਰਕਾਰ ਦਾ।
ਜੀ ਜੀ ਹੂੰ
ਤੇ ਇਹਦੇ ਲਈ ਕੋਈ ਫੰਡ ਵੀ ਸਰਕਾਰ ਵੱਲੋਂ ਆਉਂਦੇ ਹੋਣਗੇ ਨਾ, ਜਿਹੜੇ ਮਹਿਕਮੇ ਬੈਠਣਗੇ ਉਹਨਾਂ ਕੋਲ ਕੋਈ ਨਾ ਕੋਈ?
ਜੀ ਜੀ ਬਿਲਕੁਲ। ਹਰੇਕ ਦੇਖੋ, ਹਰੇਕ ਸਾਲ ਜਿਵੇਂ ਅਪ੍ਰੈਲ ਮਹੀਨਾ ਆਉਂਦਾ, ਸਰਕਾਰ ਨੇ ਹਰੇਕ ਸਾਲ ਫੰਡ ਆਉਂਦੇ ਰਹਿੰਦੇ ਨੇ, ਰੈਗੂਲਰ ਆਉਂਦੇ ਨੇ ਫੰਡ।
ਹੂੰ
ਠੀਕ ਹੈ। ਮੈਂ ਇੱਕ ਤੁਹਾਨੂੰ ਛੋਟੀ ਜਿਹੀ ਹੋਰ ਗੱਲ ਕਹਿਣਾ ਵੀ ਵੱਡੀ ਨੌਕਰੀ ਕਰਨ ਨਾਲੋਂ ਤੁਸੀਂ ਆਪਣਾ ਛੋਟਾ ਰੁਜ਼ਗਾਰ, ਤੁਸੀਂ ਉਹਦੇ ਮਾਲਕ ਹੋ।
ਹੂੰ
ਉਹ ਰੁਜ਼ਗਾਰ ਅੱਜ ਤੁਸੀਂ ਅੱਜ ਕਰ ਲਓ ਮੰਥਲੀ, ਮੈਂ ਕਹਿੰਦਾ ਹਜ਼ਾਰ ਦੋ ਹਜ਼ਾਰ ਹੀ ਕਮਾਉਂਦੇ ਹੋ, ਉਹ ਦੋ ਹਜ਼ਾਰ ਕਦੋਂ ਵੀਹ ਹਜ਼ਾਰ ਹੋਣਾ, ਕਦੋਂ ਦੋ ਲੱਖ ਹੋਣਾ, ਇਹ ਤੁਹਾਡੀ ਮਿਹਨਤ 'ਤੇ ਡਿਪੈਂਡ ਕਰਦਾ।
ਹੂੰ ਹੂੰ
ਠੀਕ ਹੈ ਜੀ। ਨੌਕਰੀ ਤਾਂ ਇੱਕ ਲਿਮਟਿਡ ਆ ਜੀ, ਤੇ ਖਰਚੇ ਵੀ ਲਿਮਟਿਡ ਆ, ਰੋਕ ਵੀ ਲਿਮਟ ਆ, ਫਿਰ ਕਦੋਂ ਕੀ ਹੋਣਾ ਇਹਦੇ ਵਿੱਚ ਸਿਸਟਮ ਦਾ ਨਹੀਂ ਪਤਾ ਲੱਗਦਾ ਕੁਛ ਵੀ।
ਹੂੰ
ਕਦੋਂ ਜਿਹੜਾ ਤੁਹਾਡਾ ਰੁਜ਼ਗਾਰ ਆ, ਛੋਟਾ ਰੁਜ਼ਗਾਰ ਨੂੰ ਨਾ ਮੰਨੋ। ਦੇਖੋ, ਹਰ ਚੀਜ਼, ਮੈਂ ਇੱਕ ਚੀਜ਼ ਕਹਿਣਾ ਹੁੰਦਾ ਵਾ, ਚਾਹੇ ਬੰਦਾ ਕੋਈ ਕੋਈ ਵੀ ਕੰਮ ਕਰਦਾ, ਚਾਹੇ ਕੋਈ ਸਾਈਕਲ ਪੈਂਚਰ ਲਾਉਂਦਾ, ਚਾਹੇ ਕੋਈ ਮੋਚੀ ਆ, ਚਾਹੇ ਕੋਈ ਸਫਾਈ ਕਰਦਾ, ਚਾਹੇ ਇਹ ਵੀ ਸੀ, ਹਰੇਕ ਨੂੰ ਬਿਜ਼ਨਸ ਕਹੋ।
ਹੂੰ
ਦੇਖੋ, ਉਹਦੀ ਪਰਿਭਾਸ਼ਾ ਚੇਂਜ ਕਰ ਦਿਓ।
ਹੂੰ
ਠੀਕ ਹੈ ਜੀ। ਜਦੋਂ ਤੁਸੀਂ ਕਰ ਤੁਸੀਂ ਪਰਿਭਾਸ਼ਾ ਚੇਂਜ ਕਰੋਗੇ ਨਾ, ਹਾਂ, ਉਹਦੀ ਰਿਸਪੈਕਟ ਵੱਧ ਜਾਏਗੀ।
ਉਹਦੀ ਰਿਸਪੈਕਟ ਵੱਧ ਜਾਏਗੀ। ਹੂੰ
ਆਪਾਂ ਇੱਕ ਟੈਕਨੀਕਲ ਨੂੰ ਇੱਕ ਇੰਜੀਨੀਅਰ ਕਵਾਂਗੇ, ਭਾਈ ਇੰਜੀਨੀਅਰ ਲੈਵਲ ਤੇ ਕੰਮ ਕਰਦਾ, ਟੈਕਨੀਕਲ ਵੱਧ ਜਾਏਗੀ, ਟੈਕਨੀਸ਼ੀਅਨ ਦੇ ਹਰ ਦੀ ਲੈਵਲ ਵਧਾਉਣਾ ਹੁੰਦਾ ਜੀ ਉਹਦਾ। ਬਿਜ਼ਨਸ, ਹਰ ਬਿਜ਼ਨਸ ਆ।
ਹਾਂ, ਜਿਵੇਂ ਜਿਵੇਂ ਤੁਹਾਡੇ ਕਹਿਣ ਦਾ ਮਤਲਬ ਆਪਾਂ ਕਿਸੇ ਨੂੰ ਕਹਿ ਦਈਏ ਵੀ ਇਹਨੇ ਜੁੱਤੀਆਂ ਦੀ ਦੁਕਾਨ ਖੋਲ੍ਹੀ ਹੈ, ਇੱਕ ਨੂੰ ਕਹਿ ਦਈਏ ਆਪਾਂ ਸ਼ੂ ਸਟੋਰ ਹੈ ਜਾਂ ਸ਼ੂ ਸ਼ੋਰੂਮ ਹੈ ਨਾ, ਜਿੱਦਾਂ ਲਿਬਰਟੀ ਹੈ, ਬਾਟਾ ਵਾ ਹੈ ਨਾ, ਤੇ ਉਹਦੇ ਨਾਲ ਹੁਣ ਬਾਟਾ ਦੇ ਵੀ ਬਾਟਾ ਦੇ ਸ਼ੂ ਪਾਏ ਹੁਣ ਅਸੀਂ ਕਹਿੰਦੇ ਵੀ ਸਾਡੇ ਕੋਲੇ ਬੜੀ ਇੱਕ ਐਕਸ਼ਨ ਦੇ ਸ਼ੂ ਨੇ, ਵੀ ਕੁਆਲਿਟੀ ਹੈ।
ਹਾਂ, ਸ਼ੂ ਸਟੋਰ ਬਿਜ਼ਨਸ, ਹਾਂ ਹਾਂ ਬਸ, ਹਾਂ, ਲੈਂਗੁਏਜ ਲੈਂਗੁਏਜ 'ਚ ਫਰਕ ਪੈ ਜਾਂਦਾ ਜੀ। ਹਾਂ ਹਾਂ
ਲੇਕਿਨ ਇੱਕ ਜਦੋਂ ਆਪਾਂ ਦੁਕਾਨ ਦੀ ਗੱਲ ਕਰਦੇ ਹਾਂ ਵੀ ਉਹਨੇ ਜੁੱਤੀਆਂ ਦੀ ਦੁਕਾਨ ਖੋਲ੍ਹੀ ਹੈ, ਉਹ ਥੋੜ੍ਹਾ ਜਿਹਾ ਡਿਸਰਿਸਪੈਕਟ ਵਾਲੀ ਗੱਲ ਹੋ ਜਾਂਦੀ।
ਹਾਂ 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 ਬਿਜ਼ਨਸ ਬਿਜ਼ਨਸ ਲਫ਼ਜ਼ ਵਿੱਚ ਰੱਖਣਾ ਚਾਹੀਦਾ।
ਸੋ ਦੋਸਤੋ, ਇਹ ਬਹੁਤ ਹੀ ਸੁਨਹਿਰੀ ਮੌਕਾ ਸੀ। ਆਪਾਂ ਗੱਲਬਾਤ ਕੀਤੀ ਸਰਦਾਰ ਸੰਤੋਖ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ ਸਾਨੂੰ ਆਪਣੇ ਤਜਰਬੇ ਮੁਤਾਬਕ ਜਾਣਕਾਰੀ ਵੀ ਦਿੱਤੀ ਹੈ। ਵਧੇਰੇ ਜਾਣਕਾਰੀ ਕਿਹੜੀ ਕਿਹੜੇ ਰੋਜ਼ਗਾਰ ਦੇ ਵਿੱਚ ਕਿੰਨੇ ਕੁ ਪੈਸੇ ਮਿਲਣਗੇ, ਤੁਹਾਨੂੰ ਇੱਕ ਵਾਰੀ ਇਹ ਸੈਮੀਨਾਰ ਖੁੱਲ੍ਹੇ ਦਿਲ ਦੇ ਨਾਲ ਜ਼ਰੂਰ ਅਟੈਂਡ ਕਰਨਾ ਚਾਹੀਦਾ। ਔਰ ਮੇਰਾ ਇਹ ਨਿੱਜੀ ਤਜਰਬਾ ਕਿ ਜਿੰਨੇ ਵੀ ਅਫਸਰ ਸਾਹਿਬਾਨਾਂ ਦੀ ਡਿਊਟੀ ਲੱਗੀ ਹੁੰਦੀ ਹੈ, ਉਹ ਬਹੁਤ ਹੀ ਮਿਲਣਸਾਰ ਹੁੰਦੇ ਨੇ, ਪਬਲਿਕ ਡੀਲਿੰਗ ਵਾਲੇ ਅਫਸਰ ਹੁੰਦੇ ਨੇ। ਮੈਨੂੰ ਲੱਗਦਾ ਵੀ ਤੁਹਾਡੀ ਹਰ ਇੱਕ ਸਮੱਸਿਆ ਦਾ ਹੱਲ ਉਹਨਾਂ ਕੋਲੇ ਜ਼ਰੂਰ ਹੋਊਗਾ। ਤੇ ਜੇ ਸਰਕਾਰ ਨੇ ਕੋਈ ਸਕੀਮਾਂ ਚਲਾਈਆਂ ਹੋਈਆਂ ਨੇ ਤਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹਦਾ ਫਾਇਦਾ ਲੈਣਾ ਚਾਹੀਦਾ ਤੇ ਆਪਣੇ ਇਲਾਕੇ ਦੇ ਵਿੱਚ ਰਹਿ ਕੇ ਰੋਜ਼ਗਾਰ ਹਾਸਲ ਕਰਨਾ ਚਾਹੀਦਾ। ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਆਉਣ ਤੇ, ਸਾਡੇ ਨਾਲ ਗੱਲਬਾਤ ਕਰਨ ਤੇ, ਤੁਸੀਂ ਕੀਮਤੀ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਰੇ jug news ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਨੂੰ ਇਸ ਪਹੁੰਚਣਾ ਚਾਹੀਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।